ਪੰਜ ਤੱਤਾਂ ਦਾ ਬਣਿਆ ਇਹ ਮਿੱਟੀ ਦੀ ਢੇਰੀ ਏ।
ਚਾਰ ਦਿਨਾਂ ਦਾ ਮੇਲਾ ਬੰਦਿਆ ਜ਼ਿੰਦਗੀ ਤੇਰੀ ਏ। ਚਾਰ ਦਿਨਾਂ ਦਾ ਮੇਲਾ ਬੰਦਿਆ ਜ਼ਿੰਦਗੀ ਤੇਰੀ ਏ।
ਹੋ ਜੋੜਿਆ ਧਨ ਬਥੇਰਾ ਬਿਨ ਨੀਹਾਂ ਤੋਂ ਮਨ ਵਿੱਚ ਰੰਗਲੇ ਮਹਿਲ ਬਣਾਉਣਾ ਏ।
ਮਨ ਪਾਪੀ ਨਾ ਰਲ ਕੇ ਹੀਰਾ ਜਨਮ ਗਵਾਉਣਾ ਏ। ਮਨ ਵੈਰੀ ਨਾ ਰਲ ਕੇ ਹੀਰਾ ਜਨਮ ਗਵਾਉਣਾ ਏ।
ਹੋ ਜਿੰਦ ਬੇੜੀ ਨੂੰ ਖਤਰਾ ਵਗਦੀ ਕਹਿਰ ਹਨੇਰੀ ਏ।
ਚਾਰ ਦਿਨਾਂ ਦਾ ਮੇਲਾ ਬੰਦਿਆ ਜ਼ਿੰਦਗੀ ਤੇਰੀ ਏ। ਚਾਰ ਦਿਨਾਂ ਦਾ ਮੇਲਾ ਬੰਦਿਆ ਜ਼ਿੰਦਗੀ ਤੇਰੀ ਏ।
ਹੋ ਜੋੜਿਆ ਧਨ ਬਥੇਰਾ ਪੱਲੇ ਜਾਣਾ ਧੇਲਾ ਨਹੀਂ।
ਫੇਰ ਮੁਸਾਫਰ ਭੁੱਲਿਆ ਤੇਰਾ ਹੋਣਾ ਮੇਲਾ ਨਹੀਂ। ਹੋ।